ਤੇਰਾ ਬਾਦਸ਼ਾਹ ਦਿੱਲੀ ਦੇ ਤਖ਼ਤ 'ਤੇ ਬੈਠਾ ਸ਼ਾਹਜਹਾਂ ਹੈ, ਠੀਕ ਹੈ। ਤੈਨੂੰ ਆਸ ਹੈ ਦਿੱਲੀ ਦੇ ਤਖ਼ਤ ਦੀ, ਤੁਹਾਨੂੰ ਝਾਕ ਹੈ ਵੀ ਸਾਡੇ ਕੋਲ ਦਿੱਲੀ ਦੀ ਪਾਵਰ ਹੈ,
ਹਮਰੋ ਕਰਤਾ ਪੁਰਖ ਅਲਾਉ।
ਪਰ ਸਾਡਾ ਕਰਨ ਵਾਲਾ ਅੱਲਾ ਅਕਾਲ ਪੁਰਖ ਵਾਹਿਗੁਰੂ ਹੈ। ਤੁਰਾ ਅਗਰ ਨਜ਼ਰ ਅਸਤ ਲਸ਼ਕਰ ਵਾ ਜ਼ਰ, ਕਿ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ, ਕਿ ਊਰਾ ਗੁਰੂ ਰਸਤ ਬਰੋ ਮੁਲਕ ਮਾਲ, ਕਿ ਮਾਰਾ ਪਨਾਹ ਅਸਤ ਯਜ਼ਦਾਂ ਅਕਾਲ। ਤੈਨੂੰ ਬੜਾ ਮਾਣ ਹੈ ਦਿੱਲੀ ਦੇ ਤਖ਼ਤ ਤੇ, ਤੇ ਸਾਨੂੰ ਉਸ ਅਕਾਲ ਪੁਰਖ ਜੋ ਅਕਾਲੀ ਤਖ਼ਤ ਤੇ ਬਹਿੰਦਾ ਹੈ ਉਹਦੇ ਤੇ ਭਰੋਸਾ ਹੈ।
ਗਹਿਓ ਜਾਏ ਕੋ ਮਾਰਿਓ ਜਾਏ।
ਕੌਣ ਫੜਿਆ ਜਾਂਦਾ ਹੈ ਤੇ ਕੌਣ ਮਾਰਿਆ ਜਾਂਦਾ ਹੈ।
ਜਾਣਿਓ ਜਾਏ ਬਿਲਮ ਨਹਿ ਕਾਏ।
ਗੁਰੂ ਜੀ ਕਹਿੰਦੇ ਹੁਣ ਦੇਰੀ ਨਹੀਂ ਲੱਗਣੀ, ਬੰਦੇ ਚੜ੍ਹਾ ਕੇ ਲੈ ਆਇਓ। ਇਹ ਤਾਂ ਹੁਣ ਦੋ ਹੱਥ ਹੋਣਗੇ, ਟਾਕਰੇ ਹੋਣਗੇ, ਪਤਾ ਲੱਗ ਜਾਏਗਾ ਕੌਣ ਮਾਰਿਆ ਜਾਏਗਾ ਤੇ ਕੌਣ ਫੜਿਆ ਜਾਏਗਾ ਜਾਂ ਭੱਜਿਆ ਜਾਏਗਾ।
ਮੀਰੀ ਅਰ ਪੀਰੀ ਜਗ ਦੋਏ।
ਗੁਰੂ ਜੀ ਕਹਿੰਦੇ ਦੁਨੀਆ ਵਿੱਚ ਦੋ ਹੀ ਚੀਜ਼ਾਂ ਚੱਲਦੀਆਂ, ਇੱਕ ਮੀਰੀ ਤੇ ਦੂਜੀ ਪੀਰੀ।
ਗਾਦੀ ਤਖਤ ਲਿਏ ਹਮ ਸੋਏ।
ਤੇ ਗੁਰੂ ਮਹਾਰਾਜ ਕਹਿੰਦੇ ਗੁਰਿਆਈ ਗੱਦੀ ਵਿੱਚ ਸਾਨੂੰ ਪੀਰੀ ਮਿਲੀ ਤੇ ਅਕਾਲ ਦੇ ਤਖਤ ਤੇ ਬਹਿ ਕੇ ਅਸੀਂ ਮੀਰੀ ਦਾ ਸਿਧਾਂਤ ਕਾਇਮ ਕੀਤਾ।
ਜੰਗ ਸੰਗ ਸਦਕਾ ਮਹਾਮਾਰਾ।
ਤੇ ਜੰਗ ਯੁੱਧਾਂ ਦਾ ਸਾਨੂੰ ਡਰ ਨਹੀਂ। ਤੂੰ ਆਖੇ ਨਾ ਵੀ ਸਾਨੂੰ ਕੋਈ ਬੰਦੂਕਾਂ ਤੋਂ ਜਾਂ ਨੇਜਿਆਂ ਤੋਂ ਜਾਂ ਬਰਛਿਆਂ ਤੋਂ ਕੋਈ ਡਰ ਲੱਗਦਾ। ਗੁਰੂ ਜੀ ਕਹਿੰਦੇ ਸਾਡਾ ਤਾਂ ਨਿੱਤ ਦਾ ਹੀ ਕੰਮ ਹੈ ਇਹ, ਇਹ ਤਾਂ ਸਾਡੇ ਖੇਡਾਂ ਨੇ, ਸਾਡੀਆਂ ਖਿਡੌਣੇ ਨੇ ਸਾਡੇ ਲਈ ਇਹ ਬੰਦੂਕ, ਤਮਾਚੇ, ਇਹ ਸਭ ਕੁਝ।
ਮਾਰਹਿ ਸਤਰਨ ਬਦਿਓ ਅਖਾਰਾ।
ਤੇ ਗੁਰੂ ਜੀ ਕਹਿੰਦੇ ਜੰਗ ਦੇ ਵਿੱਚ ਜਦੋਂ ਮੈਦਾਨੇ ਜੰਗ ਵਿੱਚ ਜੰਗ ਸ਼ੁਰੂ ਹੋਏਗੀ ਨਾ, ਤੇ ਦੁਸ਼ਮਣਾਂ ਨੂੰ ਮਾਰ ਦੇਣਾ, ਤੇ ਮਹਾਰਾਜ ਕਹਿੰਦੇ ਇਹ ਸਾਡੇ ਲਈ ਨਿੱਤ ਦੀ ਕਿਰਿਆ ਹੈ।
ਜਿਸ ਮਗ ਭੇਜਿਓ ਮੁਗਲਸ ਖਾਨ।
ਐ ਦੂਤ, ਇਹ ਉਹਨੂੰ ਯਾਦ ਕਰਾ ਦੇਈਂ ਵੀ ਮੁਗਲਸ ਖਾਨ ਪਠਾਨ 7000 ਫੌਜ ਲੈ ਕੇ ਆਇਆ ਸੀ, ਤੇ ਉਹਨੂੰ ਆਖੀ ਕਿਹੜੇ ਰਾਹ ਚਲਾ ਗਿਆ ਸੀ, ਜਰਾ ਪੁੱਛੀ ਖਾਂ, ਜਿਹੜੀ ਮੌਤ ਦੇ ਮਾਰਗ ਤੇ ਯਮਾਂ ਦੇ ਬੂਹੇ ਤੱਕ ਪਹੁੰਚਦਾ ਕੀਤਾ ਸੀ। ਕਹਿੰਦੇ ਜਿਸ ਰਾਹ ਮੁਗਲਸ ਖਾਨ ਨੂੰ ਭੇਜਿਆ,
ਤਹ ਕੋ ਤੁਮ ਅਬ ਚਹਿਸ ਭਿਆਨ।
ਅਬਦੁੱਲਾ ਖਾਨ ਨੂੰ ਕਹਿ ਦਈਂ, ਸੁਨੇਹਾ ਲਾ ਦਈਂ ਵੀ ਮੁਗਲਸ ਖਾਨ ਤੇਰੀ ਉਡੀਕ ਕਰਦਾ ਪਿਆ ਮਿੱਤਰਾ, ਗੁਰੂ ਜੀ ਤੈਨੂੰ ਵੀ ਉਸੇ ਰਾਹ ਭੇਜਣਗੇ ਜੇ ਤੂੰ ਮੈਦਾਨੇ ਜੰਗ ਵਿੱਚ ਬਿਨਾਂ ਵਜ੍ਹਾ ਤੋਂ ਚੜ੍ਹ ਕੇ ਆਵੇਂਗਾ।
ਸਤਰੂ ਬਦਨ ਕੋ ਨਹਿ ਅਪਰਾਧੋ।
ਛੱਤਰ ਬਦਨ ਕੋ ਨਹਿ ਅਪਰਾਧੂ, ਹੋਤ ਦੋਸ਼ ਜਹ ਦੁਖ ਲਹਿ ਸਾਧੂ। ਗੁਰੂ ਜੀ ਕਹਿੰਦੇ ਦੁਸ਼ਮਣਾਂ ਦਾ ਵੱਧ ਜਾਣਾ ਇਹ ਕੋਈ ਅਪਰਾਧ ਨਹੀਂ। ਸਮਝੋ ਗੱਲ, ਅਪਰਾਧ ਉਦੋਂ ਸਿਰ ਹੈ ਜਦੋਂ ਕਿਸੇ ਤੁਸੀਂ ਰੱਬ ਦੇ ਪਿਆਰੇ ਕਿਸੇ ਸਾਧੂ ਦੇ ਉੱਤੇ ਦੁੱਖ ਦਿੰਦੇ ਹੋ, ਕਿਸੇ ਨਿਰਦੋਸ਼ ਨੂੰ ਤੁਸੀਂ ਤੰਗ ਕਰਦੇ ਹੋ, ਕਿਸੇ ਬੇਗੁਨਾਹ ਦਾ ਤੁਹਾਡੇ ਹੱਥੋਂ ਨੁਕਸਾਨ ਹੁੰਦਾ ਹੈ, ਉਦੋਂ ਤੁਸੀਂ ਅਪਰਾਧੀ ਹੁੰਦੇ ਹੋ। ਕਿਸੇ ਜ਼ਾਲਮ ਨੂੰ ਜਰਵਾਣੇ ਨਾਲ ਜੂਝਣਾ, ਲੜਨਾ, ਆਵਾਜ਼ ਉਠਾਣੀ, ਜੂਝਣਾ, ਇਹ ਕੋਈ ਦੋਸ਼ ਨਹੀਂ ਹੈ।
ਤੁਮਰੇ ਹਤਨ ਹੇਤ ਉਤਪਾਤ।
ਤੁਹਾਡੇ ਵਰਗਿਆਂ ਨੂੰ ਮਾਰਨ ਵਿੱਚ ਕੋਈ ਉਤਪਾਤ ਨਹੀਂ।
ਹੋਤ ਆਪ ਹੀ ਨਹਿ ਮਿਟ ਜਾਤ।
ਗੁਰੂ ਜੀ ਕਹਿੰਦੇ ਆਪਣੇ ਆਪ ਹੀ ਹੋ ਰਹੇ ਹਨ, ਮਿਟ ਨਹੀਂ ਸਕਦੇ।
ਬਹੁ ਕੇਰੜ ਕੋ ਹਮ ਸਮਝਾਵਾ।
ਗੁਰੂ ਜੀ ਕਹਿੰਦੇ ਤੁਸੀਂ ਕਹਿੰਦੇ ਨਾ ਵੀ ਉਤਪਾਤ ਮਚਾ ਦਿੱਤਾ, ਤੁਸੀਂ ਜੀ ਲੜਾਈਆਂ ਕਰਦੇ, ਦੱਸੋ ਅਸੀਂ ਚੜ੍ਹ ਕੇ ਗਏ ਕਿਸੇ ਤੇ? ਹੁਣ ਜੇ ਕੋਈ ਅਸੀਂ ਬੈਠਿਆਂ ਦੇ ਉੱਤੇ ਹੀ ਆ ਜਾਏ ਤੇ ਮੁੜ ਕੇ ਸਾਡੇ ਉੱਤੇ ਇਹ ਗੱਲ ਲਾਇਆ ਜਾਏ ਦਾਗ ਵੀ ਜੀ ਤੁਸੀਂ ਤੇ ਲੜਾਈਆਂ ਕਰਦੇ, ਜੰਗ ਕਰਦੇ, ਹੁਣ ਜਦ ਚੜ੍ਹ ਕੇ ਹੁਣ ਤੁਹਾਨੂੰ ਬੁਲਾਇਆ ਸੀ 15,000 ਫੌਜ ਲੈ ਕੇ ਆ ਗਏ, ਤੇ ਹੁਣ ਜੇ ਤੁਹਾਨੂੰ ਅਸੀਂ ਨਾ ਜੰਗ ਯੁੱਧ ਵਿੱਚ ਹਰਾਈਏ ਤੇ ਉੱਤੋਂ ਤੁਸੀਂ ਸਾਨੂੰ ਕਹਿੰਦੇ ਹੋ ਵੀ ਹੱਥ ਖੜ੍ਹੇ ਕਰਕੇ ਸ਼ਸਤਰ ਸੁੱਟ ਕੇ ਚਲੇ ਜਾਓ। ਇਹ ਤਾਂ ਕਾਇਰ ਔਰ ਬੁਜ਼ਦਿਲ ਬੰਦਿਆਂ ਦੀ ਗੱਲ ਹੁੰਦੀ ਹੈ ਬਈ। ਚੜ੍ਹ ਕੇ ਤੁਸੀਂ ਆਏ ਹੋ ਤੇ ਝਗੜਾਲੂ ਅਸੀਂ ਹੋ ਗਏ। ਦੇਖੋ ਇਨਸਾਫ, ਦੇਖੋ ਇਹ ਚੀਜ਼ ਠੀਕ ਨਹੀਂ। ਗੁਰੂ ਜੀ ਕਹਿੰਦੇ ਜਦੋਂ ਚੜ੍ਹ ਕੇ ਆਓਗੇ ਫਿਰ ਤੁਹਾਡੇ ਵਰਗਿਆਂ ਨੂੰ ਸ਼ੋਧਾ ਲਾਉਣਾ ਤੇ ਉਤਪਾਤ ਤਾਂ ਆਪੇ ਹੀ ਪੈਦਾ ਹੋਣਾ, ਫਿਰ ਝਗੜੇ ਤਾਂ ਆਪੇ ਹੀ ਪੈਦਾ ਹੋਣੇ ਹਨ।
ਪ੍ਰੇਰਿਓ ਕਾਲ ਨਹੀਂ ਮਨ ਲਿਆਵਾ।
ਤੇ ਭਗਵਾਨ ਦਾਸ ਜੀ ਦੀ ਤੁਸੀਂ ਜਿਹਦੇ ਮੁੰਡੇ ਦੀ ਗੱਲ ਸੁਣ ਕੇ ਆਏ ਨਾ, ਪਹਿਲਾਂ ਪਤਾ ਕਰਨਾ ਚਾਹੀਦਾ ਅਬਦੁਲ ਖਾਨ ਨੂੰ ਜਾ ਕੇ ਪਿੰਡ ਦੇ ਲੋਕਾਂ ਤੋਂ ਵੀ ਉਹਨੂੰ ਅਸੀਂ ਮੋੜਿਆ ਕਿ ਨਹੀਂ ਮੋੜਿਆ। ਇੱਕ ਵਾਰੀ ਮੋੜਿਆ, ਦੋ ਵਾਰੀ ਮੋੜਿਆ, ਤੀਜੀ ਵਾਰੀ ਜਦੋਂ ਹਟਿਆ ਹੀ ਨਹੀਂ, ਸਾਡੇ ਵੱਡੇ ਗੁਰੂ ਸਾਹਿਬਾਨ ਦਾ ਨਿਰਾਦਰ ਕਰਨ ਲੱਗਾ, ਉਹਨਾਂ ਦੇ ਖਿਲਾਫ ਬੋਲਣ ਲੱਗਾ, ਫਿਰ ਇਹ ਜੀ ਨੂੰ ਨਹੀਂ ਅਸੀਂ ਛੱਡਦੇ। ਇਹ ਜਿਹਾ ਤਾਂ ਸਾਡੇ ਕੋਲ ਭਾਵੇਂ ਵਾਰੀ ਵਾਰੀ ਆਵੇ, ਬਾਰ-ਬਾਰ ਜਿਉਂਦਾ ਕਰ ਕਰਕੇ ਮਾਰਨਾ ਨਾ ਪਏ ਤਾਂ ਵੀ ਮਾਰਾਂਗੇ।
ਹਮਨੇ ਕੌਣ ਦੁਰਗ ਅਬ ਪਾਇਓ।
ਤੇ ਫਿਰ ਦੱਸੋ ਵੀ ਅਸੀਂ ਕਿਹੜਾ ਹੁਣ ਕਿਲ੍ਹਾ ਪਾਇਆ ਹੈ।
ਚਾਰ ਦਿਵਸ ਬਿਸਰਾਮ ਬਣਾਇਓ।
ਇੱਥੇ ਅਸੀਂ ਥੋੜ੍ਹੇ ਦਿਨ ਰੁਕਣ ਲਈ ਮੀਂਹਾਂ ਦੇ ਦਿਨਾਂ ਵਿੱਚ ਉੱਚੀ ਜਗ੍ਹਾ ਵੇਖ ਕੇ ਇੱਥੇ ਟਿਕਾਣਾ ਕੀਤਾ ਹੈ।
ਚੜ੍ਹ ਕਰ ਆਏ ਸਿਆਣ ਨਾ ਕਰੀ।
ਤੇ ਅਸੀਂ ਚਲੇ ਜਾਣਾ, ਤੇ ਤੁਸੀਂ ਇਹਨਾਂ ਮੂਰਖਾਂ ਦੇ ਪਿੱਛੇ ਲੱਗ ਕੇ ਝੱਟ ਦੇਣੀ ਚੜ੍ਹ ਆਏ ਹੋ। ਇਹ ਕੁਝ ਪਛਾਣ ਨਾ ਕੀਤੀ ਤੁਸੀਂ, ਭਾਵ ਚੜ੍ਹਾਈ ਤੋਂ ਪਹਿਲਾਂ ਤਹਿਕੀਕਾਤ ਤਾਂ ਕੀਤੀ ਅਸਲੀਅਤ ਦੀ ਕਿ ਨਹੀਂ ਕੀਤੀ? ਕਰਨੀ ਚਾਹੀਦੀ ਸੀ। 15,000 ਫੌਜ ਨਹੀਂ ਸੀ ਲੈ ਕੇ ਆਉਣਾ ਚਾਹੀਦਾ, 5-7 ਕੋਈ ਸਿਆਣੇ ਬੰਦੇ ਭੇਜਣੇ ਚਾਹੀਦੇ ਸੀ। ਉਹ ਜਾ ਕੇ ਨਗਰ ਦੇ ਵਿੱਚ ਤਹਿਕੀਕ ਨੂੰ ਦੇਖਦੇ, ਜਾਣਦੇ ਵੀ ਸੱਚ ਕੀ ਹੈ, ਪਰ ਤੁਸੀਂ ਨਹੀਂ ਜਾਣਿਆ।
ਤੋ ਛਿਮਾ ਹਮ ਤੁਮ ਪਰ ਤਰੀ।
ਤੇ ਤਾਂ ਵੀ ਮਹਾਰਾਜ ਕਹਿੰਦੇ ਅਸੀਂ ਹਜੇ ਵੀ ਸਾਡਾ ਦਿਲ ਦਿਆਲੂ ਹੈ, ਸਾਡਾ ਸੁਭਾਅ ਹੈ ਮਾਫ ਕਰਨ ਦਾ। ਕੋਈ ਨਹੀਂ, ਚੜ੍ਹ ਕੇ ਆ ਗਏ, ਜੋ ਬੋਲ ਦਿੱਤਾ ਕੋਈ ਗੱਲ ਨਹੀਂ, ਜਾਓ ਮਾਫ ਕੀਤਾ।
ਚਲੇ ਜਾਓ ਜੇ ਚਹੋ ਜਠਾਈ।
ਜਾਓ, ਜੇ ਤੁਸੀਂ ਵਡਿਆਈ ਚਾਹੁੰਦੇ ਹੋ, ਦੂਤ ਨੂੰ ਆਖਿਆ ਜਾ ਕੇ ਅਬਦੁਲ ਖਾਨ ਨੂੰ ਸੁਨੇਹਾ ਲਾ ਵੀ ਜਾ ਵਾਪਸ ਮੁੜ ਜਾ, ਜਾ ਤੈਨੂੰ ਤੇਰੀ ਪਤਨੀ ਉਡੀਕਦੀ ਹੋਏਗੀ, ਤੇਰੇ ਦੋ ਪੁੱਤਰ ਲੈ ਕੇ ਆਏ, ਉਹਨਾਂ ਦੀ ਮਾਂ ਆਪਣੇ ਬੱਚਿਆਂ ਨੂੰ ਉਡੀਕਦੀ ਹੋਏਗੀ। 15,000 ਫੌਜਾਂ ਲੈ ਕੇ ਆਇਆ, ਉਹਨਾਂ ਦੀਆਂ ਬੀਵੀਆਂ ਤੇ ਉਹਨਾਂ ਦੇ ਬੱਚੇ ਆਪਣੇ ਪਿਤਾ ਆਪਣੇ ਭਰਾਵਾਂ ਨੂੰ ਭੈਣਾਂ ਉਡੀਕਦੀਆਂ ਹੋਣਗੀਆਂ। ਤੁਸੀਂ ਚੜ੍ਹ ਕੇ ਆ ਗਏ 15 ਫੌਜ ਲੈ ਕੇ, ਜਾ ਤੈਨੂੰ ਹੁਣ ਵੀ ਮੌਕਾ ਦਿੰਦੇ ਹਾਂ, ਸਾਡੇ ਦਿਲ 'ਚ ਤਰਸ ਹੈ, ਦਇਆ ਹੈ, ਹੁਣ ਵੀ ਵਾਪਸ ਮੁੜ ਜਾ।
ਨਾਹਿ ਤਾਂ ਲਖੋ ਮ੍ਰਿਤੂ ਨਿਰਿਆਈ।
ਤੇ ਜੇ ਫਿਰ ਹੁਣ ਚੜ੍ਹ ਕੇ ਆਏ ਜਾਓਗੇ ਉੱਤੇ, ਤੇ ਫਿਰ ਮੌਤ ਤੇ ਆਏਗੀ ਨਾ। ਜੰਗ ਵਿੱਚ ਜੂਝਣਾ ਸੂਰਮੇ ਦਾ ਕੰਮ ਹੈ, ਤੇ ਜੂਝਦਿਆਂ ਨੂੰ ਫਿਰ ਮੌਤ ਵਰਨ ਲਈ ਆ ਜਾਂਦੀ ਹੈ।
ਕਹੋ ਦੂਤ ਇਮਾ ਅਬਦੁਲ ਖਾਨ।
ਐ ਦੂਤ ਤੈਨੂੰ ਭੇਜਿਆ, ਜਾ ਅਬਦੁਲ ਖਾਨ ਨੂੰ ਸਾਡੇ ਵੱਲੋਂ ਆਹ ਗੱਲ ਸੁਣਾ ਦੇਈਂ ਤੇ ਸਮਝਾ ਦੇਈਂ ਜੋ ਅਸੀਂ ਆਖੀ ਹੈ।
ਜੇ ਮਿਲਬੋ ਚਹੈ ਮੁਗਲਸ ਖਾਨ।
ਜੇ ਭਾਈ ਨਹੀਂ ਹਟਦਾ ਤੂੰ ਮੁਗਲਸ ਖਾਨ ਨੂੰ ਮਿਲਣਾ ਜਿਹੜੀ ਮਰਨਾ ਚਾਹੁੰਦਾ ਹੈ,
ਤੂੰ ਚਲ ਆਓ ਨ ਰੋਕੈ ਕੋਈ।
ਤਾਂ ਫਿਰ ਉਹਨੂੰ ਕਹੀਂ ਵੀ ਆ ਜਾਏ ਫਿਰ ਅੱਗੇ।